ਰਾਜਾ ਵੜਿੰਗ ਦੀ ਇਮੈਚੁਰਿਟੀ ਇਸ ਗੱਲ 'ਚ ਹੈ ਕਿ ਉਸ ਨੇ ਉਸ ਨੂੰ ਕਾਲਾ ਰੰਗ ਕਿਹਾ। ਇਹ ਜਿਹੜੀ ਬਾਡੀ ਸ਼ੇਮਿੰਗ ਹੈ, ਇਸ ਦਾ ਕਾਨੂੰਨ ਉਹਨੂੰ ਨਹੀਂ ਪਤਾ। ਕਿਸੇ ਦੇ ਸਰੀਰ ਨੂੰ ਰੰਗ ਕਰਕੇ, ਮੋਟਾ ਹੋਣ ਕਰਕੇ, ਪਤਲਾ ਹੋਣ ਕਰਕੇ, ਬੇਢੱਬਾ ਹੋਣ ਕਰਕੇ ਤੁਸੀਂ ਸ਼ਰਮਸ਼ਾਰ ਨਹੀਂ ਕਰ ਸਕਦੇ। ਚਾਹੇ ਬੂਟਾ ਸਿੰਘ ਹੋਰੀਂ ਇਸ ਦੁਨੀਆ 'ਚ ਨਹੀਂ ਹੈਗੇ, ਪਰ ਉਹਨਾਂ ਦੇ ਬੇਟੇ ਤੇ ਬੱਚੀਆਂ ਇੱਥੇ ਹੀ ਹਨ। ਔਰ ਤੁਹਾਨੂੰ ਦੱਸ ਦਈਏ, ਉਹਨਾਂ ਦਾ ਜਿਹੜਾ ਦੋ ਬੇਟੇ ਹਨ, ਪਹਿਲੇ ਤੇ ਅਸੀਂ ਉਸ ਬੇਟੇ ਦੀ ਗੱਲ ਕਰਾਂਗੇ ਜਿਸ ਨੇ ਕਪੂਰਥਲਾ ਜਾ ਕੇ ਐਸਐਸਪੀ ਨੂੰ ਕੰਪਲੇਂਟ ਦੇ ਦਿੱਤੀ ਹੈ ਕਿ ਰਾਜਾ ਵੜਿੰਗ ਉੱਪਰ ਕੇਸ ਰਜਿਸਟਰ ਕੀਤਾ ਜਾਏ। ਮੈਂ ਤੁਹਾਨੂੰ ਉਸ ਜਿਹੜੀ ਉਹਨੇ ਕੰਪਲੇਂਟ ਕੀਤੀ ਹੈ, ਉਹ ਉਹਦੇ ਆਪਣੇ ਹੱਥ ਦੀ ਨਹੀਂ ਲਿਖੀ, ਕਿਸੇ ਸਮਝਦਾਰ ਕਾਨੂੰਨਦਾਨ ਨੇ ਉਹ ਲਿਖੀ ਹੈ ਕੰਪਲੇਂਟ ਔਰ ਮੰਗ ਕੀਤੀ ਹੈ ਕਿ ਇਹ ਜਿਹੜਾ ਐਕਟ ਹੈ, Schedule Caste and Scheduled Tribes bracket Prevention of Atrocities Act, ਇਹਦੇ ਅਧੀਨ ਉਹਦੇ ਤੇ ਕਾਰਵਾਈ ਕੀਤੀ ਜਾਏ। ਹੁਣ ਇਸ ਐਕਟ ਦਾ ਅੰਡਰ ਐਕਸ਼ਨ ਹੋਣਾ ਜ਼ਰੂਰੀ ਹੈ। ਕਦੋਂ ਕਪੂਰਥਲਾ ਦੀ ਪੁਲਿਸ ਐਕਸ਼ਨ ਚ ਆਂਦੀ ਹੈ ਤੇ ਜਿਹੜੀ ਧਾਰਾ ਇਹਦੇ ਤੇ ਲੱਗਦੀ ਹੈ, ਇਹ ਨਾਨ ਬੇਲੇਬਲ ਅਫੈਂਸ ਹੈ, ਉਹਨੇ ਜੇਲ੍ਹ ਜਾਣਾ, ਜੇਲ੍ਹ। ਅੱਜ ਫੜ ਲੈਣ, ਕੱਲ੍ਹ ਫੜ ਲੈਣ, ਕਿਸੇ ਕੋਰਟ ਨੇ ਕੋਈ ਜ਼ਮਾਨਤ ਦੇਣੀ ਹੈ ਜਾਂ ਨਹੀਂ ਦੇਣੀ, ਇਹ ਕਾਨੂੰਨਦਾਨ ਜਾਣਦੇ।